ਗੁਰੂ ਦੀ ਪਿਆਰੀ ਸਵਾਰੀ ਗੁਰੂ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਹੈ ਜੀ ਆਪ ਜੀ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸਾਧ ਸੰਗਤ ਜੀ, ਪੰਜ ਨਵੰਬਰ ਨੂੰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਆ ਰਿਹਾ। ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪੰਜ ਤਰੀਕ ਦੀ ਪੂਰਨਮਾਸ਼ੀ ਆ। ਆਪ ਜੀ ਦੇ ਨਾਲ ਦੋ ਤਿੰਨ ਬਚਨ ਮਹਾਂਪੁਰਸ਼ਾਂ ਦੇ ਨੇ, ਉਹ ਸਾਂਝੇ ਕਰਨੇ ਨੇ ਤੇ ਇੱਕ ਛੋਟੀ ਜਿਹੀ ਆਪ ਜੀ ਨੂੰ ਬੇਨਤੀ ਕਰਨੀ ਆ, ਧਿਆਨ ਨਾਲ ਸੁਣਿਓ। ਬਾਬਾ ਨਛੱਤਰ ਸਿੰਘ ਜੀ ਭਾਮੀਆਂ ਸਾਹਿਬ ਵਾਲਿਆਂ ਨੂੰ ਆਪ ਜੀ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ, ਜਿਨ੍ਹਾਂ ਨੇ ਬਹੁਤ ਸਮਾਂ ਮਹਾਂਪੁਰਸ਼ਾਂ ਦੀ ਸੰਗਤ ਕੀਤੀ। ਤੇ ਉਹ ਦੱਸਦੇ ਸੀਗੇ ਵੀ ਜਿਹੜੇ ਮਹਾਂਪੁਰਸ਼ ਸੀ ਹੰਸਾਲੀ ਵਾਲੇ ਨਾ, ਉਹ ਜਪਜੀ ਸਾਹਿਬ ਬੜੇ ਆਰਾਮ ਨਾਲ ਪੜ੍ਹਦੇ ਸੀ। ਇੱਕ ਵਾਰੀ ਸੇਵਾਦਾਰ ਨੇ ਪੁੱਛਿਆ ਵੀ ਮਹਾਰਾਜ ਇੰਨਾ ਚਿਰ ਹੋ ਗਿਆ ਵੀ ਹਜੇ ਆਹ ਦੋ ਤਿੰਨ ਪੌੜੀਆਂ ਹੀ ਪੜ੍ਹੀਆਂ ਨੇ। ਕਹਿੰਦੇ ਭਾਈ ਜਦੋਂ ਤੱਕ ਇਹ ਜਿਹੜਾ ਸ਼ਬਦ ਜਿਹੜੀ ਲਾਈਨ ਚੱਲ ਰਿਹਾ ਮੇਰੇ ਹਿਰਦੇ 'ਚ ਨਹੀਂ ਨਾ ਵਸ ਜਾਂਦੀ, ਉਸ ਸਮੇਂ ਤੱਕ ਮੈਂ ਅੱਗੇ ਨਹੀਂ ਪੜ੍ਹਦਾ, ਮੈਂ ਉਹਨੂੰ ਵਾਰੀ-ਵਾਰੀ ਪੜ੍ਹੀ ਜਾਂਦਾ। ਮਹਾਂਪੁਰਸ਼ਾਂ ਦੇ ਬਚਨ ਸੀ। ਦੂਸਰਾ ਬਚਨ ਸੀ, ਕਹਿੰਦੇ ਭਾਈ ਇਹ ਤਾਂ ਇੰਨੀ ਉੱਤਮ ਬਾਣੀ ਹੈ ਨਾ ਜਪਜੀ ਸਾਹਿਬ, ਇੰਨੀ ਵਿਸ਼ਾਲ ਬਾਣੀ ਆ, ਕਹਿੰਦੇ ਇਹਨੂੰ ਪੜ੍ਹ ਕੇ ਤਾਂ ਬੰਦਾ ਉਹ ਕੁਛ ਲੈ ਸਕਦਾ ਜਿਹੜਾ ਕਦੇ ਉਹਨੇ ਸੋਚਿਆ ਵੀ ਨਹੀਂ ਹੁੰਦਾ। ਇੰਨਾ ਕੁਛ ਆ ਕਹਿੰਦੇ ਜਪਜੀ ਸਾਹਿਬ ਦੇ ਵਿੱਚ, ਇਕੱਲਾ ਜਪਜੀ ਸਾਹਿਬ ਦੇ ਵਿੱਚ ਤੁਸੀਂ ਦੇਖ ਲਓ ਵੀ ਇੱਕ ਜਪਜੀ ਸਾਹਿਬ ਦਾ ਪਾਠ ਕਰਦੇ ਨਾਲ ਕਿੰਨੀ ਕਿਰਪਾ ਹੋ ਸਕਦੀ ਆ। ਇਹ ਮਹਾਂਪੁਰਸ਼ਾਂ ਦੇ ਬਚਨ ਸੀ, ਜਪਜੀ ਸਾਹਿਬ ਦਾ ਬਹੁਤ ਜਾਪ ਕਰਦੇ ਸੀ ਮਹਾਰਾਜ। ਸੋ ਇੱਕ ਬਾਬਾ ਜੀ ਦਾ ਹੋਰ ਬਚਨ ਸੀਗਾ, ਜਿਹੜਾ ਆਪਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਹਿਬ ਜੀ ਦੀਆਂ ਫੋਟੋਆਂ ਦੇਖਦੇ ਹਾਂ ਨਾ, ਬਾਬਾ ਜੀ ਕਹਿੰਦੇ ਸੀ ਭਾਈ ਇਹ ਅਸਲੀ ਸਰੂਪ ਨਹੀਂ ਹੈਗੇ ਮਹਾਰਾਜ ਦੇ, ਭਾਈ ਸ਼ੋਭਾ ਸਿੰਘ ਨੇ ਬਣਾਇਆ ਜਿਹੜਾ, ਕਹਿੰਦੇ ਸੀ ਬਾਬਾ ਜੀ, ਕਹਿੰਦੇ ਭਾਈ ਇਹ ਨਾ ਅਸਲੀ ਸਰੂਪ ਨਹੀਂ ਹੈਗੇ ਮਹਾਰਾਜ ਦੇ, ਅਸਲੀ ਸਰੂਪ ਜਿਹੜਾ ਸੀਗਾ ਨਾ ਉਹਦੀ ਮੈਂ ਫੋਟੋ ਪਾ ਰਿਹਾ, ਆਪ ਜੀ ਧਿਆਨ ਨਾਲ ਦੇਖਿਓ, ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਅਸਲੀ ਸਰੂਪ ਨੇ, ਜਿਨ੍ਹਾਂ ਨੂੰ ਮਹਾਂਪੁਰਸ਼ ਕਹਿੰਦੇ ਸੀ ਭਾਈ ਇਹ ਅਸਲੀ ਇਹ ਨਹੀਂ ਕਹਿੰਦੇ ਸਰੂਪ ਮਹਾਰਾਜ ਦੇ, ਜਿਨ੍ਹਾਂ ਨੇ ਦਰਸ਼ਨ ਕਰਨੇ ਨੇ ਗੁਰੂ ਨਾਨਕ ਦੇਵ ਜੀ ਦੇ, ਇਹ ਜਿਹੜੀ ਤਸਵੀਰ ਆ ਭਾਈ, ਇਹ ਜਿਹੜਾ ਸਰੂਪ ਆ, ਇਹ ਆ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਅਸਲੀ। ਸੋ ਸੰਗਤ ਜੀ, ਆਪਾਂ ਲੈਣੀ ਆ ਗੁਰੂ ਮਹਾਰਾਜ ਦੀ ਖੁਸ਼ੀ। ਸਾਡੇ ਜਿਹੜੇ ਮਹਾਂਪੁਰਸ਼ੀ ਭਿੰਡਰ ਸਾਹਿਬ, ਬਾਬਾ ਜੈਮਲ ਸਿੰਘ ਭਿੰਡਰ ਪਟਿਆਲੇ ਵਾਲੇ, ਉਹ ਦੱਸਦੇ ਸੀ, ਕਹਿੰਦੇ ਇੱਕ ਉਰੇ ਬੀਬੀ ਆਪਣੇ ਆਉਂਦੀ ਆ ਭਾਈ, ਕਹਿੰਦੇ ਉਹ ਇੰਨਾ ਜਾਪ ਕਰਦੀ ਸੀ, ਕਹਿੰਦੇ ਉਹਨੂੰ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਹੋਏ ਹੋਏ ਨੇ। ਭਿੰਡਰ ਸਾਹਿਬ ਦੱਸਦੇ ਸੀਗੇ।
ਤਾਂ ਮੈਂ ਕਿਹਾ ਮਹਾਰਾਜ ਵੀ ਇਹ, ਕਹਿੰਦੇ ਭਾਈ ਉਹ ਜਪਜੀ ਸਾਹਿਬ ਦਾ ਜਾਪ ਬਹੁਤ ਕਰਦੇ ਸੀ। ਕਹਿੰਦੇ ਇੰਨੇ ਦਿਆਲ ਹੋ ਜਾਂਦੇ ਨੇ ਮਹਾਰਾਜ ਜਪਜੀ ਸਾਹਿਬ ਤੇ ਹੀ। ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸੁਭਾਅ ਇਸ ਤਰ੍ਹਾਂ ਦਾ, ਕਹਿੰਦੇ ਫਿਰ ਜੇ ਚਾਹਤ ਹੋਵੇ ਨਾ ਛੇਤੀ ਭਾਈ ਦਰਸ਼ਨ ਕਰਨੇ, ਕਹਿੰਦੇ ਜਪਜੀ ਸਾਹਿਬ ਜਾਂ ਮੂਲ ਮੰਤਰ ਕਰ ਲਵੇ। ਹੁਣ ਪੰਜ ਨਵੰਬਰ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਸਾਧ ਸੰਗਤ ਜੀ ਗੁਰਪੁਰਬ ਆ ਰਿਹਾ। ਅੱਜ ਤੋਂ ਹੀ ਆਪ ਜੀ ਨੇ ਕੀ ਕਰਨਾ? ਬਾਬਾ ਜੀ ਕਹਿੰਦੇ ਹੁੰਦੇ ਸੀ, ਕਹਿੰਦੇ ਭਾਈ ਆਪਣੇ ਲਈ ਤਾਂ ਸਾਰੇ ਪਾਠ ਕਰਦੇ ਨੇ, ਹੁਣ ਮੈਂ ਆ ਆਪਣੇ ਲਈ ਮੈਂ ਨਿਤਨੇਮ ਕਰਦਾ ਰੋਜ਼, ਫਿਰ ਆਪਣੀ ਅਰਦਾਸ ਕਰਦਾ ਵੀ ਮੇਰਾ ਆਹ ਭਲਾ ਹੋ ਜੇ, ਮੈਨੂੰ ਆਹ ਚੀਜ਼ ਮਿਲ ਜੇ, ਮੈਨੂੰ ਆਹ ਵਸਤੂ ਮਿਲ ਜੇ। ਬਾਬਾ ਜੀ ਕਹਿੰਦੇ ਭਾਈ ਜਦੋਂ ਤੁਸੀਂ ਕਿਸੇ ਗੁਰੂ ਮਹਾਰਾਜ ਦੇ ਨਾਂ ਦਾ, ਸ਼ਹੀਦਾਂ ਦੇ ਨਾਂ ਦਾ, ਸਾਹਿਬਜ਼ਾਦਿਆਂ ਦੇ ਨਾਂ ਦਾ, ਕਿਸੇ ਸੰਤ ਮਹਾਂਪੁਰਸ਼ ਦਾ, ਉਹਨਾਂ ਦੇ ਲਈ ਜਦੋਂ ਤੁਸੀਂ ਜਾਪ ਕਰਦੇ ਹੋ, ਮੰਨ ਲਓ ਕਹਿੰਦੇ ਦੇਖੋ ਪਾਠ ਤਾਂ ਤੁਸੀਂ ਕਰਨਾ ਹੀ ਕਰਨਾ, ਉਹਨਾਂ ਦੇ ਲਈ ਕਰਨਾ, ਅਰਦਾਸ ਤਾਂ ਫਿਰ ਵੀ ਤੁਹਾਡੀ ਹੋਣੀ ਆ, ਆਪਣੇ ਲਈ ਵੀ ਕਰਿਆ ਕਰੋ, ਉਹਨਾਂ ਦੇ ਨਿਮਿਤ ਵੀ ਕਰਿਆ ਕਰੋ। ਕਹਿੰਦੇ ਫਿਰ ਉਹ ਸਹਾਈ ਹੁੰਦੇ ਨੇ ਜੇ ਆਪਾਂ ਉਹਨਾਂ ਲਈ ਜਾਪ ਕਰਦੇ ਹਾਂ। ਪੰਜ ਨਵੰਬਰ ਨੂੰ ਗੁਰਪੁਰਬ ਆ, ਪੂਰਨਮਾਸ਼ੀ ਵਾਲੇ ਦਿਨ। ਆਪ ਜੀ ਨੂੰ ਬੇਨਤੀ ਹੈ, ਜੇ ਆਪ ਜੀ ਨੇ ਗੁਰੂ ਮਹਾਰਾਜ ਦਾ ਪਿਆਰ ਲੈਣਾ, ਆਪਣੇ ਲਈ ਵੀ ਕਰਿਓ, ਉਹਨਾਂ ਦੇ ਲਈ ਨਾ ਹੁਣ ਤੋਂ ਹੀ ਜਾਪ ਸ਼ੁਰੂ ਕਰ ਲਓ। ਇੱਕ ਤਾਂ ਜਿਹੜੇ ਭਾਈ ਮੂਲ ਮੰਤਰ ਕਰ ਸਕਦੇ ਨੇ ਉਹ ਜਾਪ ਕਰਨ ਆਰਾਮ ਨਾਲ, ਪਾਠ ਬੋਲ ਕੇ ਕਰਨਾ। ਜੇ ਬੈਠ ਕੇ ਕਰਨਾ ਸੰਗਤ ਜੀ ਤਾਂ ਜਲ ਰੱਖ ਲਿਆ ਕਰੋ, ਤੇ ਜੇ ਤੁਰਦੇ ਫਿਰਦੇ ਕਰਨਾਗਾ ਫਿਰ ਤੁਸੀਂ ਜਿਵੇਂ ਮਰਜ਼ੀ ਕਰੀ ਜਾਓ, ਉਹ 'ਚ ਕੋਈ ਨਹੀਂ ਵੀ ਮੈਂ ਬੂਟ ਪਾਏ ਹੋਏ ਨੇ। ਤੁਸੀਂ ਆਪਣੇ ਬੱਸ 'ਚ ਸਫ਼ਰ ਕਰ ਰਹੇ ਹੋ ਤਾਂ ਵੀ ਮੂਲ ਮੰਤਰ ਕਰ ਸਕਦੇ ਹੋ, ਭਾਵੇਂ ਤੁਹਾਡੇ ਬੂਟ ਪਾਏ ਹੋਏ ਨੇ। ਕੋਈ ਤੁਹਾਡੀ ਸਿਹਤ ਪੱਖੋਂ ਠੀਕ ਨਹੀਂ, ਤੁਸੀਂ ਪੈ ਕੇ ਲੇਟ ਕੇ ਵੀ ਕਰ ਸਕਦੇ ਹੋ। ਆਪਣਾ ਧਰਮ ਸਰਬ ਵਿਆਪਕ ਆ ਤੇ ਇਹਦੇ 'ਚ ਕੱਟੜਤਾ ਨਹੀਂ ਹੈਗੀ। ਜੇ ਹੁਣ ਕੋਈ ਕਹਿੰਦਾ ਵੀ ਮੇਰੀ ਪਿੱਠ ਦੁਖ ਰਿਹਾ, ਮੈਂ ਜ਼ਿਆਦਾ ਨਹੀਂ ਬੈਠ ਸਕਦਾ, ਤੁਸੀਂ ਲੇਟ ਕੇ ਵੀ ਪਾਠ ਕਰ ਸਕਦੇ ਹੋ। ਮਹਾਰਾਜ ਕਹਿੰਦੇ ਊਠਤ ਬੈਠਤ ਸੋਵਤ ਜਾਗਤ, ਇਹ ਮਨ ਤੁਝੈ ਚਿਤਾਰੈ, ਪ੍ਰਭ ਜੀ ਤੂੰ ਮੇਰੇ ਪ੍ਰਾਣ ਆਧਾਰ ਹੈ। ਇਹ ਵੀ ਪ੍ਰਵਾਨ ਆ। ਜਾਪ ਨਾ ਸੰਗਤ ਜੀ ਪੰਜ ਨਵੰਬਰ ਤੱਕ ਕਰਨਾ ਇਹ ਵਾਲਾ। ਆਪਣਾ ਇੱਕ ਮਨ ਦੇ ਵਿੱਚ ਸੋਚ ਲਓ ਵੀ ਮੈਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਯਾਦ ਨੂੰ ਸਮਰਪਿਤ ਇੰਨੇ ਜਪਜੀ ਸਾਹਿਬ ਦੇ ਪਾਠ ਕਰਨੇ ਨੇ ਤੇ ਮਹਾਰਾਜ ਦੀ ਖੁਸ਼ੀ ਲੈਣੀ ਹੈ। ਤੇ ਜਦੋਂ ਮਹਾਰਾਜ ਦੀ ਤੁਹਾਡੇ ਤੇ ਖੁਸ਼ੀ ਹੋ ਗਈ ਨਾ, ਜਿਵੇਂ ਆਪਾਂ ਗੁਰਬਾਣੀ 'ਚ ਪੜ੍ਹਦੇ ਹਾਂ ਨਾ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਜੇ ਉਹਨੇ ਨਦਰ ਕਰ ਦਿੱਤੀ, ਪਤਾ ਨਹੀਂ ਚੀਜ਼ ਤਾਂ ਇੱਕ ਮੰਗਣੀ ਹੈ, ਪਤਾ ਨਹੀਂ ਕਿੰਨਾ ਕੁਛ ਦੇ ਦੇਣਗੇ। ਤੁਸੀਂ ਇਹ ਮੈਂ ਵੀ ਪ੍ਰੈਕਟੀਕਲ ਗੱਲ ਕਰਦਾ, ਕਰਕੇ ਦੇਖਿਓ।
ਜੇ ਤਾਂ ਦੇਗ ਬਣਾ ਸਕਦੇ ਹੋ ਬੜਾ ਵਧੀਆ। ਜੇ ਤੁਹਾਨੂੰ ਲੱਗਦਾ ਵੀ ਗੁਰਦੁਆਰਾ ਦੂਰ ਆ, ਖਰੇ ਸੁਚਮਤਾ ਨਹੀਂ, ਉਹ ਵੱਖਰੀ ਗੱਲ ਆ, ਨਹੀਂ ਤਾਂ ਸਵੇਰੇ ਦੇਗ ਬਣਾ ਕੇ ਜਪਜੀ ਸਾਹਿਬ ਦਾ ਪਾਠ ਕਰਕੇ ਆਰੰਭ ਕਰ ਲਿਓ। ਮਹਾਰਾਜ ਜੀ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ, ਆਪ ਜੀ ਦੀ ਯਾਦ ਨੂੰ ਗੁਰਪੁਰਬ ਨੂੰ ਮੁੱਖ ਰੱਖਦੇ ਆ ਨਾ ਸਤਿਗੁਰੂ ਜੀ, ਮੈਂ ਜਪਜੀ ਸਾਹਿਬ ਦੇ ਪਾਠ ਮੂਲ ਮੰਤਰ ਦਾ ਜਾਪ ਆਰੰਭ ਕਰਨ ਲੱਗਿਆ ਜਾਂ ਲੱਗੀ ਹਾਂ, ਤੁਸੀਂ ਕਿਰਪਾ ਕਰਿਓ, ਮੇਰੀ ਸਮਰੱਥਾ ਨਹੀਂ ਮੈਂ ਕਰ ਸਕਾਂ, ਤੁਸੀਂ ਮੇਰੇ ਕੋਲੋਂ ਜਿੰਨੀ ਸੇਵਾ ਆਪ ਜੀ ਨੂੰ ਭਾਵੇ ਕਰਾ ਲਿਓ, ਵੱਧ ਤੋਂ ਵੱਧ ਮੇਰੇ ਕੋਲੋਂ ਜਾਪ ਕਰਾ ਲਿਓ। ਉਹਦੇ 'ਚ ਮਹਾਰਾਜ ਦੀ ਰੋਜ਼ ਅਰਦਾਸ ਕਰੋ, ਪੂਰੀ ਅਰਦਾਸ। ਮੰਨ ਲਓ ਮੈਂ ਕਹਾਂ ਵੀ ਮੇਰਾ, ਮੈਂ ਸੋਚ ਲਿਆ ਵੀ ਯਾਰ ਮੈਂ ਇੱਕ ਸੌ ਇੱਕ ਪਾਠ ਜਪਜੀ ਸਾਹਿਬ ਦਾ ਔਖੇ ਸੌਖੇ ਗੁਰਪੁਰਬ ਤੱਕ ਕਰਨਾ ਹੀ ਕਰਨਾ, ਭਾਵੇਂ ਕਿ ਲੋਕ ਇਸ ਗੱਲ ਤੇ ਆਲੋਚਨਾ ਵੀ ਕਰਨਗੇ ਵੀ ਟਾਰਗੇਟ ਰੱਖਣ ਦਾ, ਗਿਣਤੀਆਂ ਮਿਣਤੀਆਂ 'ਚ ਨਾ ਪਾਓ। ਉਹ ਨਾ ਗਿਣਤੀ 'ਚ ਤੁਸੀਂ ਭਾਈ ਨਾ ਪਵੋ, ਤੁਸੀਂ ਵੈਸੇ ਹੀ ਸਹਿਜਤਾ ਨਾਲ ਹੀ ਕਰ ਲਓ। ਦੇਖੋ ਇੱਕ ਫਲ ਦਾ, ਇੱਕ ਪਾਠ ਦਾ ਫਲ ਕਿੰਨਾ ਹੈਗਾ। ਮੈਂ ਤੁਹਾਨੂੰ ਇੱਕ ਸਾਕੇ ਦੱਸ ਦੇਣਾ। ਗੁਰੂ ਸਾਹਿਬ ਦੇ ਵੇਲੇ ਭਾਈ ਗੋਪਾਲਾ ਜੀ ਨੂੰ ਮਹਾਰਾਜ ਨੇ ਕਿਹਾ ਵੀ ਭਾਈ, ਸਿੱਖਾਂ ਨੂੰ ਕਿਹਾ ਵੀ ਭਾਈ ਮੈਨੂੰ ਇੱਕ ਪਾਠ ਸੁਣਾਓ ਜਪਜੀ ਸਾਹਿਬ ਦਾ ਜਿਹਨੂੰ ਕੰਠ ਆ। ਤਾਂ ਭਾਈ ਗੋਪਾਲਾ ਜੀ ਕੋਈ ਨੇ ਸਿੱਖ ਇਤਿਹਾਸ ਦੇ ਵਿੱਚ ਛੋਟੀ ਜਿਹੀ ਬਸ ਆਪ ਜੀ ਨੂੰ ਘਟਨਾ ਸੁਣਾਉਣੀ ਆ, ਸਾਖੀ ਆ ਗੁਰੂ ਮਹਾਰਾਜ ਦੀ। ਤਾਂ ਉਹਨੇ ਬੈਠੇ ਬੈਠੇ ਨੇ ਜਾਪ ਜਪਜੀ ਸਾਹਿਬ ਦਾ ਮਹਾਰਾਜ ਨੂੰ ਪੂਰਾ ਸੁਣਾਇਆ। ਮਨ 'ਚ ਨਾ ਉਹਦੇ ਫੁਰਨ ਆ ਗਿਆ ਵੀ ਮਹਾਰਾਜ ਦੇ ਕੋਲ ਆਹ ਘੋੜੇ ਨੇ, ਆਹ ਘੋੜੀਆਂ ਨੇ, ਦੋ ਨੇ, ਜੇ ਮਹਾਰਾਜ ਮੇਰੇ ਤੇ ਖੁਸ਼ ਹੋਏ ਨਾ ਮੈਂ ਇਹ ਮੰਗ ਲੂੰਗਾ। ਜਦੋਂ ਪਾਠ ਸੰਪੂਰਨ ਹੋ ਗਿਆ ਜਪਜੀ ਸਾਹਿਬ ਦਾ, ਤਾਂ ਗੁਰੂ ਸਾਹਿਬ ਕਹਿੰਦੇ ਭਾਈ ਦੱਸ ਭਾਈ ਗੋਪਾਲਾ ਤੈਨੂੰ ਕੀ ਚਾਹੀਦਾ, ਕਿਉਂਕਿ ਮਹਾਰਾਜ ਨੂੰ ਤਾਂ ਪਹਿਲਾਂ ਹੀ ਪਤਾ ਲੱਗ ਗਿਆ ਤੂੰ ਉਹਦੇ ਮਨ ਦੇ ਫੁਰਨੇ ਚੋਂ। ਮਹਾਰਾਜ ਕਹਿੰਦੇ ਭਾਈ ਗੋਪਾਲਾ ਜੀ, ਅਸੀਂ ਤਾਂ ਤੁਹਾਡਾ ਪਾਠ ਸੁਣ ਕੇ ਨਾ ਜਪਜੀ ਸਾਹਿਬ ਦਾ ਤੁਹਾਡੇ ਮੁਖਾਰ ਤੋਂ ਇੰਨਾ ਪ੍ਰਸੰਨ ਹੋ ਗਿਆ ਸੀ ਸਾਡਾ ਹਿਰਦਾ, ਅਸੀਂ ਤਾਂ ਇਹ ਸੋਚ ਲਿਆ ਸੀ ਵੀ ਤੁਹਾਨੂੰ ਗੁਰੂ ਨਾਨਕ ਦੇ ਘਰ ਦਾ ਵਾਰਸ ਬਣਾ ਦੇਣਾ। ਅਗਲੀ ਗੁਰਤਾ ਦੀ ਜਿਹੜੀ ਜਿਵੇਂ ਪੰਜਵੇਂ ਪਾਤਸ਼ਾਹ ਤੋਂ ਛੇਵੇਂ ਪਾਤਸ਼ਾਹ ਤੱਕ ਆਈ ਵੀ ਅੱਗੇ ਤੁਹਾਨੂੰ ਅਸੀਂ ਗੁਰੂ ਬਣਾ ਦੇਣਾ ਸੀ, ਤੁਹਾਨੂੰ ਤਾਂ ਅਸੀਂ ਗੁਰੂ ਨਾਨਕ ਦੇ ਘਰ ਦੀ ਗੱਦੀ ਦੇ ਦੇਣੀ ਸੀਗੀ, ਪਰ ਭਾਈ ਗੋਪਾਲਾ ਜੀ ਤੁਸੀਂ ਮੰਗਿਆ ਹੀ ਇਹ ਆ, ਇਸ ਕਰਕੇ ਤੁਸੀਂ ਇਹੀ ਚੀਜ਼ ਲੈ ਲਓ। ਇੱਕ ਜਪਜੀ ਸਾਹਿਬ ਦਾ ਪਾਠ ਇਕਾਗਰਤਾ ਨਾਲ ਕਰਨ ਤੇ ਕਿੰਨਾ ਫਲ ਗੁਰੂ ਨਾਨਕ ਮਹਾਰਾਜ ਦੇ ਘਰ ਦਾ ਵਾਰਸ ਤੇ ਗੱਦੀ ਮਿਲਣੀ, ਛੋਟੀ ਗੱਲ ਨਹੀਂ।
ਮੂਲ ਮੰਤਰ ਦਾ ਜਾਪ ਕਰ ਲਓ ਵੀ ਮੈਂ ਰੋਜ਼ ਸਵਾ ਘੰਟਾ ਔਖਾ ਸੌਖਾ ਕਰਨਾ, ਮਾਲਾ ਕਰਨੀਆਂ ਜਿਨ੍ਹਾਂ ਨੇ ਪੰਜ ਮਾਲਾ ਰੱਖ ਲਓ, ਗਿਆਰਾਂ ਮਾਲਾ ਰੱਖ ਲਓ, ਰੋਜ਼ ਦਾ ਵੀ ਮੈਂ ਗਿਆਰਾਂ ਪਾਠ ਰੋਜ਼ ਕਰਨੇ ਹੀ ਕਰਨੇ ਨੇ। ਇਹ ਜ਼ਰੂਰੀ ਨਹੀਂ ਵੀ ਤੁਸੀਂ ਇੱਕਦਮ ਹੀ ਕਰਨੇ ਨੇ। ਤਿੰਨ ਸਵੇਰੇ ਕਰ ਲਓ, ਦੁਪਹਿਰੇ ਚਾਰ ਕਰ ਲਓ, ਸ਼ਾਮ ਨੂੰ ਤਿੰਨ ਕਰ ਲਓ, ਆਰਾਮ ਨਾਲ ਦਸ ਪਾਠ ਆਰਾਮ ਨਾਲ ਹੋ ਜਾਂਦੇ ਨੇ। ਦੋ ਦੋ ਘੰਟੇ ਆਪਾਂ ਟੀ ਵੀ ਸੀਰੀਅਲ 'ਤੇ ਲਾ ਦਿੰਦੇ ਹਾਂ। ਅਤੇ ਜੇ ਗੁਰੂ ਨਾਨਕ ਦੇ ਘਰ ਦੀ ਖੁਸ਼ੀ ਲੈਣੀ ਆ, ਜੇ ਤਾਂ ਮਹਾਰਾਜ ਦੀ ਖੁਸ਼ੀ ਲੈਣੀ ਆ, ਮੈਂ ਤਾਂ ਤੁਹਾਨੂੰ ਇਹ ਬੇਨਤੀ ਕਰ ਰਿਹਾ, ਤੁਸੀਂ ਇਸ ਤਰ੍ਹਾਂ ਕਰੋਗੇ ਨਾ, ਤੁਹਾਡੇ ਦਿਨਾਂ ਦੇ ਵਿੱਚ, ਤੁਹਾਡੇ ਮਨ ਦੇ ਵਿੱਚ, ਤੁਹਾਡੀ ਜ਼ਿੰਦਗੀ ਦੇ ਵਿੱਚ ਜਿਹੜੀ ਸਾਧ ਸੰਗਤ ਜੀ ਤਬਦੀਲੀ ਆਉਣੀ ਹੈ ਨਾ, ਉਹ ਕੋਈ ਬਿਆਨ ਨਹੀਂ ਕਰ ਸਕਦੇ ਤੁਸੀਂ। ਤੁਹਾਡੀ ਲਾਈਫ ਦੇ ਵਿੱਚ ਪੋਜ਼ੀਟਿਵਿਟੀ ਆਏਗੀ। ਜਿਹੜੇ ਤੁਹਾਡੇ ਕਾਰਜ ਨੇ, ਕੋਈ ਵੀ ਤੁਸੀਂ ਆਪਣੇ ਮਨ ਦੀ ਭਾਵਨਾ, ਕੋਈ ਕਹਿੰਦਾ ਮੇਰਾ ਆਹ ਕੰਮ ਨਹੀਂ ਹੋ ਰਿਹਾ, ਮੇਰਾ ਕਾਰਜ ਰੁਕਿਆ ਹੋਇਆ, ਕਿਸੇ ਨੂੰ ਵਿਆਹ ਦੀ ਚਿੰਤਾ, ਕਿਸੇ ਨੂੰ ਬੱਚਿਆਂ ਦੀ, ਤੁਹਾਡੇ ਕਾਰਜ ਗੁਰੂ ਸਾਹਿਬ ਆਪ ਕਰਨਗੇ ਅੰਗ ਸੰਗ ਸਹਾਈ ਹੋ ਕੇ। ਹੁਣ ਦੇਖ ਲਓ ਵੀ ਅੱਜ ਬਾਈ ਹੋ ਗਈ, ਅੱਠ ਪੰਜ ਤੇਰ੍ਹਾਂ, ਬਾਰਾਂ ਤੇਰ੍ਹਾਂ ਦਿਨਾਂ ਦੀ ਖੇਡ ਆ। ਇਹ ਬਾਰਾਂ ਤੇਰ੍ਹਾਂ ਦਿਨ ਗੁਰੂ ਨਾਨਕ ਦੇਵ ਜੀ ਦੇ ਮਹਾਰਾਜ ਨੂੰ ਗੁਰਪੁਰਬ ਨੂੰ ਨਾ ਸਮਰਪਿਤ ਕਰ ਦਿਓ। ਜਪਜੀ ਸਾਹਿਬ ਦੇ ਪਾਠ ਤੇ ਮੂਲ ਮੰਤਰ ਦਾ ਜਾਪ, ਮਹਾਰਾਜ ਬਹੁਤ ਖੁਸ਼ ਹੋਣਗੇ, ਬੜੀ ਖੁਸ਼ੀ ਮਿਲੂਗੀ ਤੁਹਾਨੂੰ। ਰੋਜ਼ ਸਵਾ ਘੰਟਾ, ਢਾਈ ਘੰਟੇ ਜਿੰਨਾ ਤੁਸੀਂ ਮੂਲ ਮੰਤਰ ਕਰ ਸਕਦੇ ਹੋ। ਕਈ ਤਾਂ ਮੈਂ ਇਸ ਤਰ੍ਹਾਂ ਵੀ ਜਾਣਦਾ ਵੀ ਜਿਹੜੇ ਇੱਕ ਲੱਖ ਸਵਾ ਲੱਖ ਮੂਲ ਮੰਤਰ ਵੀ ਕਰ ਲੈਂਦੇ ਨੇ, ਗੁਰਪੁਰਬ ਤੋਂ ਪਹਿਲਾਂ ਸ਼ੁਰੂ ਕਰ ਲੈਂਦੇ ਨੇ, ਦੋ ਦੋ ਮਹੀਨੇ, ਚਾਰ ਚਾਰ ਮਹੀਨੇ। ਉਹ ਅਵਸਥਾ ਜੇ ਇੱਕ ਵਾਰੀ ਹੋ ਜਾਵੇ ਸਵਾ ਲੱਖ ਮੂਲ ਮੰਤਰ ਦਾ ਜਾਪ, ਉਹ ਫਿਰ ਉਹਦਾ ਤਾਂ ਆਪਣਾ ਹੀ ਆਨੰਦ ਆ ਸਾਧ ਸੰਗਤ ਜੀਓ। ਅਤੇ ਕਿਉਂਕਿ ਇਹ ਸਿਰਫ ਇੱਕ ਜੁੜਨ ਦੀ ਵਿਧੀ ਆ ਵੀ ਆਪਾਂ ਜੁੜਨਾ ਗੁਰਬਾਣੀ ਨਾਲ। ਸੋ ਜ਼ਰੂਰ ਜਾਪ ਸ਼ੁਰੂ ਕਰਿਓ, ਤੁਹਾਨੂੰ ਮਹਾਰਾਜ ਦੇ ਘਰ ਦੀ ਬੜੀ ਖੁਸ਼ੀ ਮਿਲੂਗੀ। ਪਾਠ ਜਦੋਂ ਕਰਨਾ ਨਾ ਸਤਸੰਗਤ ਜੀ, ਬੇਨਤੀ ਆ, ਚਾਹੇ ਦਸ ਦੀ ਜਗ੍ਹਾ 'ਤੇ ਇੱਕ ਕਰ ਲਿਓ, ਪਰ ਕਰਿਓ ਆਰਾਮ ਨਾਲ ਅਤੇ ਪਾਠ ਪੜ੍ਹ ਕੇ। ਜਿਵੇਂ ਮੂਲ ਮੰਤਰ ਕਰਨਾ ਨਾ, ਬੜੀ ਇਕਾਗਰਤਾ ਨਾਲ, ਸਹਿਜਤਾ ਨਾਲ ਕਰਿਓ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਜਦੋਂ ਤੁਸੀਂ ਰੋਜ਼ ਗੁਰਬਾਣੀ ਨੂੰ ਗਾ ਕੇ ਪੜ੍ਹਦੇ ਹੋ ਨਾ, ਇਹਦੇ ਚੋਂ ਰਸ ਨਿਕਲਦਾ, ਉਹ ਰਸ ਦੀ ਪ੍ਰਾਪਤੀ ਹੁੰਦੀ, ਉਹਦੇ ਨਾਲ ਆਨੰਦ ਬਣਦਾ। ਕੋਈ ਵੀ ਕੰਮ ਕਰਦੇ ਹੋ, ਬਾਣੀ ਘਰ 'ਚ ਲਾ ਕੇ ਰੱਖਿਆ ਕਰੋ, ਚਾਹੇ ਸੁਖਮਨੀ ਸਾਹਿਬ ਦਾ ਪਾਠ ਲਾ ਲਿਆ ਕਰੋ ਪੰਜ, ਵੀ ਇਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲੀ ਜਾਣ, ਮੂਲ ਮੰਤਰ ਚੱਲੀ ਜਾਵੇ। ਸਵੇਰੇ ਉੱਠਦੇ ਸਾਰ ਤੁਹਾਡੇ ਸਾਰਾ ਦਿਨ ਦਿਨ 'ਚ ਮਨ 'ਚ ਉਹੀ ਚੱਲੀ ਜਾਊਗਾ ਜੋ ਤੁਸੀਂ ਸਵੇਰੇ ਉੱਠ ਕੇ ਸੁਣਨਾ। ਸੋ ਸੰਗਤ ਜੀ, ਮੇਰੀ ਬੇਨਤੀ ਆ, ਗੁਰੂ ਦੀ ਖੁਸ਼ੀ ਜ਼ਰੂਰ ਲਿਓ। ਲੋਕਾਂ ਨੂੰ ਖੁਸ਼ ਕਰਨ ਦੇ ਲਈ ਅਸੀਂ ਕਿੰਨਾ ਕੁਛ ਕਰਦੇ ਹਾਂ, ਉਹ ਨਾ ਨਾਰਾਜ਼ ਹੋ ਜੇ, ਉਹ ਨਾ ਹੋ ਜੇ, ਉਹ ਤਾਂ ਰੁੱਸ ਜੇ, ਕਿੰਨਾ ਕੁਛ ਕਰਦੇ ਹਾਂ। ਤੇ ਕਦੇ ਗੁਰੂ ਨੂੰ ਮਨਾਉਣ ਦਾ ਆਪਾਂ ਯਤਨ ਨਹੀਂ ਕੀਤਾ ਵੀ ਕਿਤੇ ਉਹ ਨਾ ਰੁੱਸ ਜੇ, ਉਹਨੂੰ ਵੀ ਮਨਾਉਣਾ ਗਾ। ਉਹ ਮੰਨਿਆ ਹੀ ਹੋਇਆ, ਸਭ ਕੁਛ ਦੇ ਰਿਹਾ, ਪਰ ਸਾਡੇ ਹਜੇ ਮਨਾਂ ਦੇ ਵਿੱਚ ਝਾਤੀ ਮਾਰ ਕੇ ਆਪਾਂ ਦੇਖੀਏ, ਅਸੀਂ ਉੱਧਰ ਵੱਲ ਹਜੇ ਹੋਏ ਹੀ ਨਹੀਂ। ਸੋ ਬੇਨਤੀ ਆ, ਪ੍ਰਵਾਨ ਕਰਿਓ, ਜਾਪ ਜ਼ਰੂਰ ਸ਼ੁਰੂ ਕਰਿਓ। ਗੁਰਪੁਰਬ ਹੈਗਾ ਪੰਜ ਤਰੀਕ ਦਾ, ਉਸ ਦਿਨ ਆਪਾਂ ਫਿਰ ਸਵੇਰੇ ਅੰਮ੍ਰਿਤ ਵੇਲੇ ਅਰਦਾਸ ਕਰਾਂਗੇ। ਤੁਸੀਂ ਮੈਨੂੰ ਚਾਰ ਤਰੀਕ ਨੂੰ ਕਮੈਂਟ ਦੇ ਵਿੱਚ ਮੈਸੇਜ ਪਾ ਦਿਓ ਆਪਣਾ ਨਾਮ ਲਿਖ ਕੇ, ਆਹ ਨਾਮ, ਆਹ ਪਤਾ, ਆਹ ਅਰਦਾਸ। ਗੁਰਪੁਰਬ ਵਾਲੇ ਦਿਨ ਸਵੇਰੇ ਅੰਮ੍ਰਿਤ ਵੇਲੇ ਦਾਸ ਆਪ ਜੀ ਦੀ ਅਰਦਾਸ ਜ਼ਰੂਰ ਕਰੇਗਾ ਦੇਗ ਬਣਾ ਕੇ। ਮੈਨੂੰ ਨਾਮ ਪਾ ਦਿਓ ਆਪਣਾ, ਪਰ ਜਾਪ ਕਰਿਓ। ਠੀਕ ਹੈ ਜੀ। ਭੁੱਲਾਂ ਮੇਰੀਆਂ ਨੇ, ਵਡਿਆਈ ਮੇਰੇ ਸਤਿਗੁਰ ਦੀ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਦੀ ਆ। ਤੇ ਉਹ ਮਹਿਮਾ ਜ਼ਰੂਰ ਗਾਇਓ, ਬੜਾ ਪਿਆਰ ਮਿਲੂਗਾ। ਇਹਨੂੰ ਵੀਡੀਓ ਨੂੰ ਨਾ ਅੱਗੇ ਕਿਸੇ ਹੋਰ ਨੂੰ ਸ਼ੇਅਰ ਕਰ ਦਿਓ, ਕੀ ਪਤਾ ਤੁਹਾਡੇ ਵੀਡੀਓ ਸ਼ੇਅਰ ਕਰਨ ਨਾਲ ਕੋਈ ਹੋਰ ਵੀ ਗੁਰਬਾਣੀ ਦੇ ਨਾਲ ਹੋਰ ਜੁੜ ਜਾਵੇ, ਹੋਰ ਵੀ ਜਾਪ ਕਰੇ। ਸੋ ਆਪ ਜੀ ਸੰਗਤ ਜੀ ਅਸੀਸਾਂ ਦਿਓ, ਤੁਹਾਡਾ ਬੱਚਾ ਗਾ। ਵਾਹਿਗੁਰੂ ਸੁਮੱਤ ਬਖਸ਼ ਕੇ ਗੁਰਬਾਣੀ ਦੀ ਸੇਧ ਦੇਣ, ਗੁਰਬਾਣੀ ਦੇ ਨਾਲ ਜੁੜੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।